ਸਾਡੇ ਪੰਜਾਬ ਦੇ ਵਿੱਚ ਹੜ ਆਇਆ ਹਜ਼ਾਰਾਂ ਏਕੜ ਜ਼ਮੀਨ ਡੁੱਬ ਗਈ ਲੋਕ ਘਰਾਂ ਤੋਂ ਬੇਕਾਰ ਹੋ ਗਏ ਪਸ਼ੂ ਰੁੜ ਗਏ ਬਾਹਰੀ ਸਟੇਟ ਵਾਲੇ ਨੇ ਆਣ ਕੇ ਪੁੱਛਿਆ ਸਾਨੂੰ ਹਿਮਾਚਲ ਦੇ ਵਿੱਚ ਜਦੋਂ ਹੜ ਆਏ ਸੀ ਜਿਹੜੇ ਸਾਡੇ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਲੇ ਮਹਾਂਪੁਰਖਾਂ ਦੇ ਪੋਸਟਰ ਪਾੜਦੇ ਅਸੀਂ ਝੰਡੇ ਲਾਉਦੇ ਸਨ ਜਦੋਂ ਹੜ ਆਏ ਉਤੋਂ ਦੀ ਐਪੀ ਆਣ ਕੇ ਦੰਦ ਕੱਢ ਕੇ ਗਾਂ ਗਈ ਤੇ ਜਾ ਕੇ ਪੰਜਾਬੀ ਵੀਰਾਂ ਨੇ ਬਾਹ ਫੜੀ ਜਿਹੜੇ ਰੋਟੀ ਤੋਂ ਵਿਚਾਰੇ ਤਰਸਦੇ ਜਾ ਕੇ ਰਾਸ਼ਨ ਦਿੱਤਾ ਖਾਲਸਾ ਜੀ ਇੱਥੋਂ ਸਮਝ ਲਵੋ ਬਾਹਰਲਾ ਸਾਡਾ ਕਿਸੇ ਨੇ ਨਹੀਂ ਜੇ ਮੰਨਾ ਪੰਜਾਬ ਦੇ ਨਾਲ ਪੰਜਾਬ ਖੜਦਾ ਜੇ ਆ ਜਾੜ ਆਏ ਨੇ ਬਾਹਰੀ ਸਟੇਟ ਵਾਲਾ ਆਇਆ ਕੋਈ ਸਰਕਾਰ ਸਾਡੀ ਪੰਜਾਬ ਦੀ ਨਹੀਂ ਆਈ ਤੇ ਬਾਹਰੀ ਨੇ ਕੀ ਆਉਣਾ ਸਾਡੇ ਪੰਜਾਬੀ ਵੀਰਾਂ ਨੇ ਸਾਡਾ ਸਾਥ ਦਿੱਤਾ ਪਾਈ ਇੱਥੋਂ ਸਮਝ ਲਵੋ ਸਾਡਾ ਸਾਥ ਸਾਡਾ ਪੰਜਾਬ ਹੀ ਦਿੰਦਾ ਜੇ ਬਗਾਨਾ ਕੋਈ ਕਿਸੇ ਦਾ ਨਹੀਂ ਜੀ ਬੰਦਾ ਇਹ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਲੇ ਮਹਾਂਪੁਰਖਾਂ ਨੇ ਇੱਕ ਵਾਰੀ ਸਪੀਚ ਵੀ ਦਿੱਤੀ ਸੀ ਇਹ ਪੰਜਾਬੀਓ ਜਾਗਰੂਤ ਹੋਵੋ ਆਪਣੀ ਅਣਖ ਆਪਣੀ ਗੈਰਤ ਜਗਾ ਕੇ ਰੱਖੋ ਬਗਾਨਾ ਕੋਈ ਨਹੀਂ ਜੇ ਬਣਦਾ ਜੋ ਕੋਈ ਬਣਦਾ ਹੈ ਆਪਣੇ ਬਣਦੇ ਨੇ ਤੇ ਆਪਣਿਆਂ ਨੂੰ ਆਪਾਂ ਮਾੜਾ ਚੰਗਾ ਨਾ ਬੋਲਿਏ ਆਪਣਿਆਂ ਦਾ ਸਾਥ ਦਈਏ ਆਪਣਿਆਂ ਦੀ ਆਪਣੀ ਰੱਖਿਆ ਕਰਨੀ